ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh. 54ਵੇਂ ਭਾਗ ਵਿੱਚ ਸੁਣੋ ਪਾਸਪੋਰਟ ਤੇ ਵੀਜ਼ੇ ਲੱਗਣ ਦਾ ਕ੍ਰਿਸ਼ਮਾ, ਟੌਹੜੇ ਨੂੰ ਕਿਤਾਬ ਭੇਟ ਕਰਨ ਦਾ ਵਾਕਿਆਤ, ਵੀਜ਼ਾ ਲੈਣ ਦਾ ਫੁਰਨਾ ਕਿਵੇਂ ਫੁਰਿਆ ਅਤੇ ਜਥੇਦਾਰ ਟੌਹੜਾ ਨਾਲ ਆਖਰੀ ਮਿਲਣੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਪੋਸ਼ ਜੀਵਨ ਤੋਂ ਮੁਕਤ ਹੋਣ ਅਤੇ ਆਪਣਾ ਨਾਮ ਬਦਲਣ ਦੀ ਕਾਨੂੰਨੀ ਰੀਤ ਪੂਰੀ ਕਰ ਲੈਣ ਤੋਂ ਬਾਅਦ ਮੈਂ ਆਪਣੇ ਨਵੇਂ ਰਿਹਾਇਸ਼ੀ ਪਤੇ ਅਤੇ ਨਵੇਂ ਨਾਂ Ajmer Singh ਹੇਠ ਆਪਣਾ ਰਾਸ਼ਨ ਕਾਰਡ ਤੇ ਡਰਾਈਵਿੰਗ ਲਾਇਸੈਂਸ ਬਣਾ ਲਿਆ ਸੀ। ਇਹਨਾਂ ਦਸਤਾਵੇਜ਼ਾਂ ਨਾਲ ਮੇਰੀ ਪਛਾਣ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਹੋ ਗਈ ਸੀ। ਇਹ ਅਮਲ ਪੂਰਾ ਹੋ ਜਾਣ ਤੋਂ ਬਾਅਦ ਮੈਂ ਐਵੇਂ ਸ਼ੁਗਲ ਵਜੋਂ ਹੀ ਪਾਸਪੋਰਟ ਬਣਾਉਣ ਲਈ ਵੀ ਅਰਜ਼ੀ ਪੱਤਰ ਭਰ ਦਿੱਤਾ ਸੀ। ਉਸ ਵੇਲੇ ਮੈਨੂੰ ਮੇਰਾ ਪਾਸਪੋਰਟ ਬਣਨ ਦੀ ਉੱਕਾ ਹੀ ਕੋਈ ਉਮੀਦ ਨਹੀਂ ਸੀ। ਮੈਨੂੰ ਇਹ ਯਕੀਨ ਸੀ ਕਿ ਇਸ ਮਾਮਲੇ ਵਿੱਚ ਪੁਲਿਸ ਜ਼ਰੂਰ ਅੜਿੱਕਾ ਲਾਏਗੀ। ਇੱਕ ਦਿਨ ਮੈਨੂੰ ਚੰਡੀਗੜ੍ਹ ਬੈਠੇ ਨੂੰ ਅਚਾਨਕ ਇਹ ਸੁਨੇਹਾ ਮਿਲ ਗਿਆ ਕਿ ਮੁੱਲਾਂਪੁਰ ਗਰੀਬਦਾਸ ਥਾਣੇ ਦੇ ਦੋ ਸਿਪਾਹੀ ਪਾਸਪੋਰਟ ਦੇ ਸਬੰਧ ਵਿੱਚ ਮੇਰੀ ਤਸਦੀਕ ਕਰਨ ਵਾਸਤੇ ਫਾਰਮ ਉੱਤੇ ਮੇਰੀ ਉਡੀਕ ਕਰ ਰਹੇ ਹਨ। ਮੈਂ ਤੇ daljit Singh ਸਰਾਂ ਉਸੇ ਵੇਲੇ ਫਾਰਮ ਤੇ ਪਹੁੰਚ ਗਏ। ਸਿਪਾਹੀਆਂ ਨੇ ਕਿਹਾ ਕਿ ਪਿੰਡ ਦੇ ਦੋ ਬੰਦਿਆਂ ਤੋਂ ਤੁਹਾਡੇ ਇੱਥੋਂ ਦੇ ਬਾਸ਼ਿੰਦੇ ਹੋਣ ਬਾਰੇ ਪੁਸ਼ਟੀ ਕਰਨੀ ਹੈ। ਅਸੀਂ ਉਹਨਾਂ ਸਿਪਾਹੀਆਂ ਨੂੰ ਨਾਲ ਲੈ ਕੇ ਪਿੰਡ ਵਿੱਚ ਸਰਪੰਚ ਦੇ ਘਰ ਚਲੇ ਗਏ। ਉਸ ਵੇਲੇ ਤੱਕ ਮੈਨੂੰ ਉੱਥੇ ਰਹਿੰਦੇ ਨੂੰ 7-8 ਸਾਲ ਹੋ ਗਏ ਸਨ। ਵੈਸੇ ਤਾਂ ਲਗਭਗ ਸਾਰਾ ਹੀ ਪਿੰਡ ਮੇਰਾ ਵਾਕਫ ਹੋ ਗਿਆ ਸੀ, ਪਰ ਮੇਰੀ ਅਸਲੀ ਕਹਾਣੀ ਦਾ ਕਿਸੇ ਨੂੰ ਪਤਾ ਨਹੀਂ ਸੀ। ਪਿੰਡ ਵਿੱਚ ਮੇਰੀ ਭਲੇ ਮਾਣਸ ਤੇ ਸਮਝਦਾਰ ਵਿਅਕਤੀ ਵਾਲੀ ਛਵੀ ਬਣੀ ਹੋਈ ਸੀ। ਪਿੰਡ ਦਾ ਸਰਪੰਚ ਹਰੀ ਸਿੰਘ ਮੇਰੀ ਬਹੁਤ ਇੱਜ਼ਤ ਕਰਦਾ ਸੀ। ਸੋ ਜਦੋਂ ਪੁਲਿਸ ਦੇ ਸਿਪਾਹੀ ਨੇ ਉਸ ਨੂੰ ਮੇਰੇ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ, ਤਾਂ ਸਰਪੰਚ ਨੇ ਝਟਪਟ ਉੱਤਰ ਦਿੱਤਾ, ਜੀ ਇਹਨਾਂ ਨੂੰ ਤਾਂ ਸਾਰਾ ਹੀ ਪਿੰਡ ਜਾਣਦਾ ਹੈ, ਇਹ ਕਿੰਨੇ ਹੀ ਸਾਲਾਂ ਤੋਂ ਇੱਥੇ ਰਹਿ ਰਹੇ ਹਨ। ਸਰਪੰਚ ਦੇ ਇਸ ਨਿਸ਼ਚਿਤਤਾਪੂਰਵਕ ਬਿਆਨ ਨਾਲ ਪੁਲਿਸ ਵਾਲਿਆਂ ਦੀ ਪੂਰੀ ਤਸੱਲੀ ਹੋ ਗਈ ਸੀ ਅਤੇ ਉਹਨਾਂ ਨੇ ਉਸੇ ਵੇਲੇ ਸਰਪੰਚ ਦੇ ਅੱਗੇ ਕਾਗਜ਼ ਕਰਦਿਆਂ ਹੇਠਾਂ ਆਪਣੇ ਦਸਤਖਤ ਕਰਨ ਲਈ ਕਿਹਾ। ਸਰਪੰਚ ਨੇ ਬਿਨਾਂ ਤਸਦੀਕ ਕੀਤਿਆਂ ਉਸੇ ਵੇਲੇ ਆਪਣੇ ਦਸਤਖਤ ਕਰ ਦਿੱਤੇ ਸਨ। ਹਾਲਾਂਕਿ ਸੱਚ ਇਹ ਸੀ ਕਿ ਉਸ ਵੇਲੇ ਉਸ ਨੂੰ ਨਾ ਤਾਂ ਮੇਰੇ ਅਸਲੀ ਨਾਂ ਗੋਬਿੰਦਰ Singh ਦਾ ਪਤਾ ਸੀ ਅਤੇ ਨਾ ਹੀ ਮੇਰੇ ਨਵੇਂ ਨਾਂ Ajmer Singh ਬਾਰੇ ਜਾਣਕਾਰੀ ਸੀ। ਉਸ ਵੇਲੇ ਪਿੰਡ ਦੇ ਲੋਕ ਮੈਨੂੰ ranjit Singh ਦੇ ਨਾਂ ਨਾਲ ਹੀ ਜਾਣਦੇ ਸਨ।
ਦੁੱਧ ਵਾਲੀ ਡੇਅਰੀ ਦੇ ਖਾਤੇ ਵਿੱਚ ਵੀ ਮੇਰਾ ਇਹੋ ਨਾਂ ਦਰਜ ਸੀ, ਪਰ ਸਰਪੰਚ ਨੇ ਦਸਤਖਤ ਕਰਨ ਤੋਂ ਪਹਿਲਾਂ ਕਾਗਜ਼ ਵਿੱਚ ਲਿਖਿਆ ਮੇਰਾ ਨਾਂ ਪੜ੍ਹਨ ਦੀ ਕੋਈ ਲੋੜ ਹੀ ਨਹੀਂ ਸਮਝੀ ਸੀ। ਉਸ ਨੇ ਪੁਲਿਸ ਕੋਲ ਮੇਰੇ ਬਾਰੇ ਜਿੰਨੇ ਭਰੋਸੇ ਨਾਲ ਗਵਾਹੀ ਦਿੱਤੀ ਸੀ, ਉਸ ਤੋਂ ਪੁਲਿਸ ਦੇ ਸ਼ੱਕ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹੀ ਸੀ। ਇਸ ਤਰ੍ਹਾਂ ਕੁਝ ਮਿੰਟਾਂ ਵਿੱਚ ਹੀ ਪੁਲਿਸ ਵਾਲੇ ਮੇਰੇ ਬਾਰੇ ਪੂਰੀ ਤਸੱਲੀ ਕਰਕੇ ਵਾਪਸ ਚਲੇ ਗਏ ਸਨ। ਅਸੀਂ ਉਹਨਾਂ ਦੇ ਨਾ ਨੁੱਕਰ ਕਰਨ ਦੇ ਬਾਵਜੂਦ ਰੀਤ ਮੁਤਾਬਕ ਉਹਨਾਂ ਦਾ ਬਣਦਾ ਮਾਣ ਤਾਣ ਕਰ ਦਿੱਤਾ ਸੀ। ਉਸ ਤੋਂ 15 ਕੁ ਦਿਨਾਂ ਦੇ ਬਾਅਦ ਹੀ ਡਾਕੀਏ ਦਾ ਮੈਨੂੰ ਸੁਨੇਹਾ ਮਿਲ ਗਿਆ ਕਿ ਤੁਹਾਡਾ ਪਾਸਪੋਰਟ ਬਣ ਕੇ ਆ ਗਿਆ ਹੈ। ਮੈਂ ਸੁਨੇਹਾ ਮਿਲਦਿਆਂ ਡਾਕੀਏ ਕੋਲ ਆਪਣਾ ਪਾਸਪੋਰਟ ਤਾਂ ਲੈ ਆਇਆ, ਪਰ ਮੈਨੂੰ ਅਜੇ ਵੀ ਇਸ ਸੱਚਾਈ 'ਤੇ ਯਕੀਨ ਨਹੀਂ ਆ ਰਿਹਾ ਸੀ। ਮੇਰੇ ਲਈ ਇਹ ਗੱਲ ਅਚੰਭੇ ਤੋਂ ਘੱਟ ਨਹੀਂ ਸੀ। ਉਸ ਵੇਲੇ ਮੇਰੇ ਮਨ ਵਿੱਚ ਕਿਸੇ ਬਾਹਰਲੇ ਮੁਲਕ ਦਾ ਵੀਜ਼ਾ ਲਗਵਾਉਣ ਦਾ ਖਿਆਲ ਨਹੀਂ ਆਇਆ ਸੀ। ਉਸ ਵੇਲੇ ਵੀਜ਼ਾ ਮਿਲ ਜਾਣ ਦੀ ਤਵੱਕੋ ਕਰਨੀ ਮੂਰਖਤਾ ਲੱਗਦੀ ਸੀ। ਟੌਹੜੇ ਨੂੰ ਕਿਤਾਬ ਭੇਟ ਕਰਨ ਦਾ ਵਾਕਿਆਤ। ਮੇਰੀ ਪਹਿਲੀ ਕਿਤਾਬ ਰਿਲੀਜ਼ ਹੋ ਜਾਣ ਤੋਂ ਬਾਅਦ ਮੈਂ ਦੋ ਉੱਘੀਆਂ ਪੰਥਕ ਸ਼ਖਸੀਅਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਸਰਦਾਰ simranjit singh mann ਨੂੰ ਕਿਤਾਬ ਭੇਟ ਕਰਨ ਦਾ ਪ੍ਰੋਗਰਾਮ ਬਣਾਇਆ। ਮੈਂ ਪਹਿਲਾਂ ਸਰਦਾਰ ਮਾਨ ਦੇ ਘਰ ਜਾ ਕੇ ਉਹਨਾਂ ਨੂੰ ਅਦਬ ਨਾਲ ਕਿਤਾਬ ਭੇਟ ਕੀਤੀ। ਉਸ ਤੋਂ ਪਹਿਲਾਂ ਮੇਰੀ ਸਰਦਾਰ ਮਾਨ ਨਾਲ ਕਦੇ ਮੁਲਾਕਾਤ ਨਹੀਂ ਹੋਈ ਸੀ। ਉਹਨਾਂ ਨੇ ਉਦੋਂ ਤੱਕ ਮੇਰਾ ਨਾਮ ਹੀ ਨਹੀਂ ਸੁਣਿਆ ਸੀ। ਉਹ ਮੈਨੂੰ ਪੂਰੇ ਸਤਿਕਾਰ ਨਾਲ ਮਿਲੇ ਅਤੇ ਕਿਤਾਬ ਭੇਟ ਕਰਨ ਲਈ ਮੇਰਾ ਸ਼ੁਕਰੀਆ ਅਦਾ ਕੀਤਾ। ਮੈਂ ਉਹਨਾਂ ਨਾਲ ਕਿਤਾਬ ਦੇ ਵਿਸ਼ਾ ਵਸਤੂ ਬਾਰੇ ਸੰਖੇਪ ਵਿੱਚ ਗੱਲਬਾਤ ਕੀਤੀ। ਉਹਨਾਂ ਨੇ ਮੇਰੀਆਂ ਗੱਲਾਂ ਪੂਰੇ ਗਹੁ ਨਾਲ ਸੁਣੀਆਂ, ਆਪਣੇ ਵੱਲੋਂ ਕੁਝ ਗੱਲਾਂ ਦੀ ਪੁਸ਼ਟੀ ਵੀ ਕੀਤੀ, ਜਿਸ ਤੋਂ ਮੈਂ ਇਹ ਅੰਦਾਜ਼ਾ ਲਾ ਲਿਆ ਸੀ ਕਿ ਉਹਨਾਂ ਅੰਦਰ ਗੱਲਾਂ ਨੂੰ ਸਮਝਣ ਦੀ ਚੋਖੀ ਬੌਧਿਕ ਯੋਗਤਾ ਹੈ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਦੂਜੀ ਵਾਰ ਦਿੱਲੀ ਪੰਜਾਬ ਭਵਨ ਵਿੱਚ ਮਿਲਿਆ ਤਾਂ ਉਹਨਾਂ ਨੇ ਮੇਰੀ ਕਿਤਾਬ ਪੂਰੀ ਪੜ੍ਹ ਲਈ ਹੋਈ ਸੀ ਅਤੇ ਉਹਨਾਂ ਨੇ ਮੇਰੇ ਕੋਲ ਕਿਤਾਬ ਦੀ ਕਾਫੀ ਪ੍ਰਸ਼ੰਸਾ ਵੀ ਕੀਤੀ ਸੀ। ਇਸੇ ਦੌਰਾਨ ਪਤਾ ਲੱਗਾ ਕਿ ਜਥੇਦਾਰ ਟੌਹੜਾ ਦਾ ਦਿੱਲੀ ਦੇ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਦਿਲ ਦਾ ਆਪਰੇਸ਼ਨ ਹੋਇਆ। ਇਤਫਾਕ ਨਾਲ ਮੈਂ ਤੇ daljit Singh ਸਰਾਂ ਉਸੇ ਵੇਲੇ ਦਿੱਲੀ ਵਿੱਚ ਹੀ ਸੀ। ਅਸੀਂ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਹਸਪਤਾਲ ਚਲੇ ਗਏ। ਉਹ ਅਜੇ ਬਹੁਤੀ ਗੱਲਬਾਤ ਕਰਨ ਦੇ ਕਾਬਲ ਨਹੀਂ ਹੋਏ ਸਨ। ਅਸੀਂ ਉਹਨਾਂ ਨੂੰ ਬਿਸਤਰੇ 'ਤੇ ਬੈਠਿਆਂ ਨੂੰ ਹੀ ਸਨਮਾਨ ਨਾਲ ਕਿਤਾਬ ਭੇਟ ਕੀਤੀ, ਜਿਸ ਨੂੰ ਉਹਨਾਂ ਨੇ ਸਤਿਕਾਰ ਸਹਿਤ ਪ੍ਰਵਾਨ ਕੀਤਾ।
ਡਾਕਟਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਉਹਨਾਂ ਦੇ ਕਮਰੇ ਅੰਦਰ 2 ਕੁ ਮਿੰਟ ਰੁਕਣ ਤੋਂ ਬਾਅਦ ਬਾਹਰ ਆ ਕੇ ਮਹਿਮਾਨਾਂ ਵਾਲੇ ਕਮਰੇ ਵਿੱਚ ਬੈਠ ਗਏ। ਉੱਥੇ ਸਾਨੂੰ ਗੁਰਦਰਸ਼ਨ ਸਿੰਘ ਬਾਹੀਆ ਕੋਲੋਂ ਇੱਕ ਖਾਸੋ ਖਾਸ ਰਾਜਸੀ ਸਮਾਚਾਰ ਮਿਲਿਆ ਕਿ ਜਥੇਦਾਰ ਟੌਹੜਾ ਦੇ ਕੁਝ ਨੇੜਲੇ ਬੰਦੇ ਉਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਨਾਲ ਸੁਲ੍ਹਾ ਕਰਵਾਉਣ ਦੇ ਸਿਰ ਤੋੜ ਯਤਨ ਕਰ ਰਹੇ ਹਨ। ਉਹਨੀਂ ਦਿਨੀਂ ਸੁਖਬੀਰ ਸਿੰਘ ਬਾਦਲ ਦੇ ਘਰ ਪੁੱਤਰ ਨੇ ਜਨਮ ਲਿਆ ਸੀ। ਸੁਖਬੀਰ ਸਿੰਘ ਇਸ ਖੁਸ਼ੀ ਵਿੱਚ ਲੱਡੂ ਦੇਣ ਦੇ ਬਹਾਨੇ ਸਾਡੇ ਆਉਣ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਜਥੇਦਾਰ ਟੌਹੜਾ ਨੂੰ ਮਿਲ ਕੇ ਗਿਆ ਸੀ। ਸਾਨੂੰ ਪਤਾ ਲੱਗਾ ਕਿ ਜਥੇਦਾਰ ਟੌਹੜਾ ਦੀ ਧਰਮ ਪਤਨੀ ਬੀਬੀ ਜੋਗਿੰਦਰ ਕੌਰ ਬਾਦਲਾਂ ਨਾਲ ਸਮਝੌਤੇ ਦੀ ਕੱਟੜ ਵਿਰੋਧੀ ਸੀ। ਉਸ ਦਾ ਸੁਭਾਅ ਸਖਤ ਹੋਣ ਕਰਕੇ ਜਥੇਦਾਰ ਟੌਹੜਾ ਉਹਨਾਂ ਨੂੰ ਮਜ਼ਾਕ ਵਿੱਚ DIG ਕਿਹਾ ਕਰਦੇ ਸਨ। ਇੱਕ ਦਿਨ ਇਤਫਾਕ ਨਾਲ ਬੀਬੀ ਸਾਡੇ ਉੱਥੇ ਬੈਠਿਆਂ ਹੀ ਪਹੁੰਚ ਗਈ ਸੀ। ਉਸ ਨੂੰ ਆਪਣੇ ਸੋਮਿਆਂ ਤੋਂ ਸੁਖਬੀਰ ਸਿੰਘ ਬਾਦਲ ਦੇ ਆਉਣ ਦੀ ਸੂਹ ਮਿਲ ਗਈ ਸੀ, ਜਿਸ ਕਰਕੇ ਉਹ ਬਹੁਤ ਤਪੀ ਹੋਈ ਸੀ। ਉਹ ਕਹਿੰਦੀ, ਜੇਕਰ ਉਸ ਵੇਲੇ ਮੈਂ ਇੱਥੇ ਹੁੰਦੀ ਤਾਂ ਮੈਂ ਸੁਖਬੀਰ ਨੂੰ ਅੰਦਰ ਨਹੀਂ ਵੜਨ ਦੇਣਾ ਸੀ। ਇਸ ਮਾਮਲੇ ਵਿੱਚ ਮੇਰੀ ਧਾਰਨਾ ਇਹ ਸੀ ਕਿ ਜੇਕਰ ਜਥੇਦਾਰ ਟੌਹੜਾ ਪਿਛਲੀਆਂ ਗੱਲਾਂ ਤੇ ਮਿੱਟੀ ਪਾ ਕੇ ਪ੍ਰਕਾਸ਼ ਸਿੰਘ ਬਾਦਲ ਨਾਲ ਮੁੜ ਸਮਝੌਤਾ ਕਰ ਲੈਂਦੇ ਹਨ, ਤਾਂ ਇਸ ਨਾਲ ਉਹਨਾਂ ਦੇ ਵਕਾਰ ਨੂੰ ਤਾਂ ਸੱਟ ਵੱਜੇਗੀ, ਇਹ ਗੱਠਜੋੜ ਪੰਥ ਦੇ ਹਿੱਤ ਵਿੱਚ ਵੀ ਨਹੀਂ ਹੋਵੇਗਾ। ਪਰ 2002 ਦੀਆਂ ਚੋਣਾਂ ਦੇ ਨਤੀਜਿਆਂ ਨੇ ਜਥੇਦਾਰ ਟੌਹੜਾ ਦੇ ਸਹਿਯੋਗੀਆਂ ਦੇ ਹੌਸਲੇ ਪਸਤ ਕਰ ਦਿੱਤੇ ਸਨ, ਜਿਸ ਕਰਕੇ ਉਹ ਬਾਦਲ ਨਾਲ ਸਮਝੌਤਾ ਕਰਨ ਲਈ ਬਹੁਤ ਕਾਹਲੇ ਪਏ ਹੋਏ ਸਨ। ਮੈਂ ਸੋਚਿਆ ਸੀ ਜਦੋਂ ਜਥੇਦਾਰ ਟੌਹੜਾ ਥੋੜ੍ਹਾ ਸਿਹਤਯਾਬ ਹੋ ਗਏ ਤਾਂ ਉਹਨਾਂ ਨਾਲ ਇਸ ਮਸਲੇ ਬਾਰੇ ਖੁੱਲ੍ਹ ਕੇ ਗੱਲ ਕਰਾਂਗਾ। ਉਸ ਵੇਲੇ ਉਹ ਮੇਰੀ ਗੱਲ ਧਿਆਨ ਨਾਲ ਸੁਣ ਲੈਂਦੇ ਸਨ। ਵੀਜ਼ਾ ਲੈਣ ਦਾ ਫੁਰਨਾ ਕਿਵੇਂ ਫੁਰਿਆ? ਉਸ ਤੋਂ ਥੋੜ੍ਹੇ ਦਿਨ ਬਾਅਦ ਜਥੇਦਾਰ ਟੌਹੜਾ ਆਰਾਮ ਕਰਨ ਲਈ ਦਿੱਲੀ ਆਪਣੀ ਸਰਕਾਰੀ ਕੋਠੀ ਵਿੱਚ ਆ ਗਿਆ ਸੀ। ਉਹ ਉਸ ਵੇਲੇ ਰਾਜ ਸਭਾ ਦਾ ਮੈਂਬਰ ਸੀ। ਗੁਰਦਰਸ਼ਨ ਸਿੰਘ ਬਾਹੀਏ ਤੋਂ ਸਾਨੂੰ ਪਤਾ ਲੱਗ ਗਿਆ ਸੀ ਕਿ ਮਨਜੀਤ ਸਿੰਘ ਕਲਕੱਤਾ ਤੇ ਮਹੇਸ਼ ਇੰਦਰ ਸਿੰਘ ਗਰੇਵਾਲ ਜਥੇਦਾਰ ਟੌਹੜਾ ਨੂੰ ਸਮਝੌਤੇ ਲਈ ਮਨਾਉਣ ਦੇ ਯਤਨਾਂ ਵਿੱਚ ਲੱਗੇ ਹੋਏ ਸਨ। ਉਹ ਉਸ ਉੱਤੇ ਲਗਾਤਾਰ ਮਾਨਸਿਕ ਦਬਾਅ ਪਾ ਰਹੇ ਸਨ। ਇਸ ਹਾਲਤ ਵਿੱਚ ਅਸੀਂ ਸਮਝੌਤੇ ਦੇ ਯਤਨਾਂ ਨੂੰ ਨਾਕਾਮ ਕਰਨ ਦੇ ਮੰਤਵ ਨਾਲ ਜਥੇਦਾਰ ਟੌਹੜਾ ਨੂੰ ਆਰਾਮ ਕਰਨ ਲਈ ਕੁਝ ਸਮੇਂ ਵਾਸਤੇ ਅਮਰੀਕਾ ਹਰਭਜਨ ਸਿੰਘ ਜੋਗੀ ਕੋਲ ਚਲੇ ਜਾਣ ਦਾ ਮਸ਼ਵਰਾ ਦੇਣ ਬਾਰੇ ਸੋਚਿਆ। ਮੈਂ ਜਥੇਦਾਰ ਟੌਹੜਾ ਨੂੰ ਦੱਸਿਆ ਕਿ ਮੇਰਾ ਪਾਸਪੋਰਟ ਬਣ ਗਿਆ ਹੈ ਅਤੇ ਜੇਕਰ ਕਿਸੇ ਤਰ੍ਹਾਂ ਮੇਰਾ ਵੀ ਅਮਰੀਕਾ ਦਾ ਵੀਜ਼ਾ ਲੱਗ ਜਾਵੇ ਤਾਂ ਆਪਾਂ ਦੋਵੇਂ ਕੁਝ ਸਮੇਂ ਲਈ ਉੱਥੇ ਚਲੇ ਜਾਈਏ। ਮੈਂ ਤੁਹਾਡੇ ਵੱਲੋਂ ਅਕਾਲੀ rajniti ਦਾ ਪਿਛਲੇ 30 ਵਰ੍ਹਿਆਂ ਦਾ ਹੱਡੀਂ ਹੰਢਾਇਆ ਇਤਿਹਾਸ ਤੁਹਾਡੇ ਕੋਲੋਂ ਸੁਣ ਕੇ ਕਲਮਬੰਦ ਕਰਨਾ ਚਾਹਾਂਗਾ। ਮੈਂ ਉਹਨਾਂ ਨੂੰ ਕਿਹਾ ਕਿ ਜੇਕਰ ਤੁਸੀਂ ਇਹ ਕੰਮ ਕਰ ਸਕੋ ਤਾਂ ਇਹ ਕੌਮ ਨੂੰ ਤੁਹਾਡੀ ਵਡਮੁੱਲੀ ਦੇਣ ਹੋਵੇਗੀ।
ਮੈਂ ਉਹਨਾਂ ਨੂੰ ਇਹ ਦੱਸ ਦਿੱਤਾ ਸੀ ਕਿ ਮੇਰਾ ਵੀਜ਼ਾ ਲੱਗਣ ਦੀ ਸੰਭਾਵਨਾ ਨਾ ਦੇ ਬਰਾਬਰ ਹੀ ਹੈ, ਕਿਉਂਕਿ ਮੇਰਾ ਪਾਸਪੋਰਟ ਬਿਲਕੁਲ ਕੋਰਾ ਹੀ ਹੈ। ਮੇਰਾ ਕੋਈ ਬੈਂਕ ਖਾਤਾ ਨਹੀਂ, ਨਾ ਮੈਂ ਨੌਕਰੀ ਕਰਦਾ ਹਾਂ, ਨਾ ਵਿਆਹਿਆ ਹੋਇਆ ਹਾਂ ਤੇ ਨਾ ਹੀ ਮੇਰੇ ਕੋਲ ਕੋਈ ਦੁਨਿਆਵੀ ਅਹੁਦਾ ਜਾਂ ਰੁਤਬਾ ਹੈ। ਇੱਕ ਕਿਤਾਬ ਤੋਂ ਬਿਨਾਂ ਮੇਰੇ ਕੋਲ ਦਿਖਾਉਣ ਲਈ ਹੋਰ ਕੁਝ ਵੀ ਨਹੀਂ ਹੈ। ਮੇਰੀ ਗੱਲ ਸੁਣ ਕੇ ਜਥੇਦਾਰ ਟੌਹੜਾ ਸੋਚੀਂ ਪੈ ਗਏ ਅਤੇ ਫਿਰ ਥੋੜ੍ਹੇ ਚਿਰ ਪਿੱਛੋਂ ਬੋਲੇ ਕਿ ਮੈਂ ਹਰਭਜਨ ਸਿੰਘ ਜੋਗੀ ਨੂੰ ਕਹਿ ਕੇ ਤੇਰੇ ਲਈ ਰਾਹਦਾਰੀ ਸਪਾਂਸਰਸ਼ਿਪ ਮੰਗਵਾ ਲੈਂਦਾ ਹਾਂ। ਪਹਿਲਾਂ ਤੂੰ ਵੀਜ਼ਾ ਲੈਣ ਦੀ ਕੋਸ਼ਿਸ਼ ਕਰ, ਉਸ ਤੋਂ ਬਾਅਦ ਮੇਰੇ ਜਾਣ ਬਾਰੇ ਸੋਚ ਲਵਾਂਗੇ। ਮੈਂ ਵਿਚਾਰਧਾਰਕ ਤੌਰ 'ਤੇ ਹਰਭਜਨ ਜੋਗੀ ਦਾ ਕੱਟੜ ਵਿਰੋਧੀ ਸੀ। ਉਸ ਦੀ ਭਾਰਤੀ ਹਾਕਮਾਂ ਨਾਲ ਨੇੜਤਾ ਕਿਸੇ ਕੋਲੋਂ ਵੀ ਗੁੱਝੀ ਹੋਈ ਨਹੀਂ ਸੀ। ਜੂਨ 1984 ਦੇ ਘੱਲੂਘਾਰੇ ਦੌਰਾਨ ਉਸ ਨੇ ਨਿੰਦਣਯੋਗ ਭੂਮਿਕਾ ਨਿਭਾਈ ਸੀ, ਜਿਸ ਕਰਕੇ ਮੈਂ ਨਿੱਜੀ ਤੌਰ 'ਤੇ ਉਸ ਦਾ ਅਹਿਸਾਨ ਲੈਣ ਦੇ ਹੱਕ ਵਿੱਚ ਨਹੀਂ ਸੀ। ਮੈਂ ਮਨ ਹੀ ਮਨ ਅੰਦਰ ਇਸ ਬਾਰੇ ਕਾਫੀ ਮੰਥਨ ਕੀਤਾ। ਅਖੀਰ ਵਿੱਚ ਜਾ ਕੇ ਮੈਂ ਇਸ ਮਾਮਲੇ ਵਿੱਚ ਲਚਕਦਾਰ ਪਹੁੰਚ ਅਪਣਾਉਣ ਦਾ ਚੇਤੰਨ ਫੈਸਲਾ ਕਰ ਲਿਆ ਸੀ। ਜਦੋਂ ਮਨ ਨੇ ਇਸ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਤਾਂ ਵੀਜ਼ਾ ਲੈਣ ਦੇ ਹੱਕ ਵਿੱਚ ਮੈਨੂੰ ਇੱਕ ਹੋਰ ਵਜ਼ਨਦਾਰ ਕਾਰਨ ਲੱਭ ਗਿਆ ਸੀ। ਮੈਂ ਪਹਿਲੀ ਕਿਤਾਬ ਤੋਂ ਅੱਗੇ ਜਿਹੜੀ ਦੂਸਰੀ ਕਿਤਾਬ ਲਿਖਣੀ ਚਾਹੁੰਦਾ ਸੀ, ਉਸ ਦੇ ਸਬੰਧ ਵਿੱਚ ਮੈਂ kharku ਲਹਿਰ ਵਿੱਚ ਸਰਗਰਮ ਰਹੇ ਉਹਨਾਂ ਵਿਅਕਤੀਆਂ ਨੂੰ ਮਿਲਣਾ ਚਾਹੁੰਦਾ ਸੀ ਜਿਹੜੇ ਭਾਰਤੀ ਹਾਕਮਾਂ ਦੇ ਵਹਿਸ਼ੀ ਜ਼ਬਰ ਤੋਂ ਬਚ ਕੇ ਬਾਹਰਲੇ ਦੇਸ਼ਾਂ ਵਿੱਚ ਚਲੇ ਗਏ ਸਨ। ਉਹਨਾਂ ਵਿੱਚੋਂ ਬਹੁਤਿਆਂ ਨੇ ਪੱਛਮੀ ਮੁਲਕਾਂ America, Canada, England, Germany, France, Switzerland ਆਦਿ ਵਿੱਚ ਰਾਜਸੀ ਸ਼ਰਨ ਲੈ ਲਈ ਸੀ। ਮੈਂ ਉਹਨਾਂ ਦੇ ਨਿੱਜੀ ਅਨੁਭਵਾਂ ਦੇ ਆਧਾਰ 'ਤੇ ਲਹਿਰ ਦਾ ਹਕੀਕੀ ਵਿਸ਼ਲੇਸ਼ਣ ਕਰਨਾ ਚਾਹੁੰਦਾ ਸੀ। ਇਹ ਸੋਚ ਕੇ ਮੈਂ ਵੀਜ਼ੇ ਲਈ ਸੰਜੀਦਾ ਯਤਨ ਆਰੰਭ ਕਰ ਦਿੱਤੇ ਸਨ। ਉਸ ਵੇਲੇ ਅਮੋਲਕ ਸਿੰਘ ਨੇ ਸ਼ਿਕਾਗੋ ਤੋਂ ਆਪਣਾ ਅਖਬਾਰ ਪੰਜਾਬ ਟਾਈਮਜ਼ ਛਾਪਣਾ ਸ਼ੁਰੂ ਕਰ ਦਿੱਤਾ ਸੀ। ਉਹ ਪਹਿਲਾਂ ਚੰਡੀਗੜ੍ਹ punjabi ਟ੍ਰਿਬਿਊਨ ਵਿੱਚ ਕੰਮ ਕਰਦਾ ਸੀ। punjabi ਟ੍ਰਿਬਿਊਨ ਵਿੱਚ ਕੰਮ ਕਰਦੇ ਮੇਰੇ ਦੋਸਤਾਂ ਦੇ ਜ਼ਰੀਏ ਮੇਰੀ ਉਸ ਨਾਲ ਚੰਗੀ ਜਾਣ ਪਛਾਣ ਹੋ ਗਈ ਸੀ। ਮੈਨੂੰ ਪਤਾ ਲੱਗਾ ਕਿ ਉਸ ਨੇ ਆਪਣੇ ਅਖਬਾਰ ਵਿੱਚ ਮੇਰੀ ਕਿਤਾਬ ਨੂੰ ਲੜੀਵਾਰ ਛਾਪਣਾ ਸ਼ੁਰੂ ਕਰ ਦਿੱਤਾ ਸੀ। ਉਸ ਨੇ ਸਾਡੇ ਕਹਿਣ 'ਤੇ ਮੈਨੂੰ ਪੰਜਾਬ ਟਾਈਮਜ਼ ਵੱਲੋਂ ਅਮਰੀਕਾ ਆਉਣ ਦਾ ਸੱਦਾ ਪੱਤਰ ਭੇਜ ਦਿੱਤਾ ਸੀ। ਉਹਨਾਂ ਹੀ ਦਿਨਾਂ ਵਿੱਚ ਕੈਨੇਡਾ ਵਿੱਚ ਇੱਕ ਕੌਮਾਂਤਰੀ punjabi ਕਾਨਫਰੰਸ ਹੋਣ ਜਾ ਰਹੀ ਸੀ, ਜਿਸ ਦੇ ਪ੍ਰਬੰਧਕ daljit Singh ਸਰਾਂ ਦੇ ਜਾਣਕਾਰ ਸਨ। daljit Singh ਦੇ ਕਹਿਣ 'ਤੇ ਉਹਨਾਂ ਨੇ ਮੇਰਾ ਨਾਂ ਕਾਨਫਰੰਸ ਲਈ ਸੱਦੇ ਗਏ ਲੇਖਕਾਂ ਦੀ ਤਰਜੀਹੀ ਸੂਚੀ ਵਿੱਚ ਸ਼ਾਮਲ ਕਰ ਲਿਆ ਸੀ। ਇਸ ਤਰ੍ਹਾਂ ਅਮਰੀਕਾ ਦੇ ਨਾਲ ਹੀ ਮੈਂ ਕੈਨੇਡਾ ਦੇ ਵੀਜ਼ੇ ਲਈ ਵੀ ਅਰਜ਼ੀ ਪੱਤਰ ਦੇ ਦਿੱਤਾ ਸੀ। ਇਸੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਉਹਨਾਂ ਹੀ ਦਿਨਾਂ ਵਿੱਚ ਪ੍ਰੋਫੈਸਰ ਪ੍ਰੀਤਮ Singh ਤੇ ਉਸਦੇ ਕੁਝ ਸਾਥੀ ਰਲ ਕੇ ਇੰਗਲੈਂਡ ਵਿੱਚ ਆਕਸਫੋਰਡ ਵਿਖੇ ਪੰਜਾਬ ਬਾਰੇ ਵਿਚਾਰ ਸੰਮੇਲਨ ਕਰ ਰਹੇ ਹਨ। ਪ੍ਰੋਫੈਸਰ ਪ੍ਰੀਤਮ Singh ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਪੜ੍ਹਾਉਂਦਾ ਰਿਹਾ ਸੀ। ਉਸ ਵੇਲੇ ਮੇਰੀ ਉਸ ਨਾਲ ਵਿਚਾਰਾਂ ਦੀ ਗੂੜ੍ਹੀ ਸਾਂਝ ਪੈ ਗਈ ਸੀ। ਜਦੋਂ ਉਸ ਨੂੰ ਮੈਂ ਦੱਸਿਆ ਕਿ ਮੈਂ ਅਮਰੀਕਾ ਅਤੇ ਕੈਨੇਡਾ ਦੇ ਵੀਜ਼ੇ ਲੈਣ ਦਾ ਮਨ ਬਣਾਇਆ ਹੈ, ਤਾਂ ਉਸ ਨੇ ਮੈਨੂੰ ਆਕਸਫੋਰਡ ਵਿਖੇ ਕੀਤੇ ਜਾ ਰਹੇ ਵਿਚਾਰ ਸੰਮੇਲਨ ਵਿੱਚ ਵੀ ਸ਼ਾਮਲ ਹੋਣ ਦਾ ਸੁਝਾਅ ਦਿੱਤਾ। ਮੇਰੇ ਵੱਲੋਂ ਹਾਮੀ ਭਰ ਦੇਣ ਤੋਂ ਬਾਅਦ ਉਸ ਨੇ ਉਸੇ ਵੇਲੇ ਮੈਨੂੰ ਵਿਚਾਰ ਸੰਮੇਲਨ ਵਿੱਚ ਸ਼ਾਮਲ ਹੋਣ ਲਈ ਰਸਮੀ ਸੱਦਾ ਪੱਤਰ ਭੇਜ ਦਿੱਤਾ ਸੀ। ਇਸ ਤਰ੍ਹਾਂ ਮੈਨੂੰ 3 ਦੇਸ਼ਾਂ ਤੋਂ ਸੱਦਾ ਪੱਤਰ ਆ ਗਏ ਸਨ, ਪਰ ਉਦੋਂ ਤੱਕ ਅਜੇ ਅਮਰੀਕਾ ਤੋਂ ਹਰਭਜਨ Singh ਜੋਗੀ ਦਾ ਸੱਦਾ ਪੱਤਰ ਨਹੀਂ ਆਇਆ ਸੀ। ਸਾਨੂੰ ਪਤਾ ਲੱਗਾ ਕਿ ਉਹ ਮੈਨੂੰ ਸੱਦਣ ਤੋਂ ਟਾਲ ਮਟੋਲ ਕਰ ਰਿਹਾ ਸੀ। ਸ਼ਾਇਦ ਮੇਰੇ ਕਿਸੇ ਸ਼ੁਭ ਚਿੰਤਕ ਨੇ ਉਸ ਨੂੰ ਮੇਰੀ ਗਰਮ ਖਿਆਲੀ ਵਿਚਾਰਧਾਰਾ ਤੇ ਖਾੜਕੂ ਪਿਛੋਕੜ ਬਾਰੇ ਦੱਸ ਦਿੱਤਾ ਸੀ ਅਤੇ ਉਸ ਨੂੰ ਖਾਮਖਾਹ ਆਪਣੇ ਗਲ ਆਫਤ ਪਾਉਣ ਤੋਂ ਸਾਵਧਾਨ ਕਰ ਦਿੱਤਾ ਸੀ। ਜਦੋਂ ਜਥੇਦਾਰ ਟੌਹੜਾ ਨੂੰ ਪਤਾ ਲੱਗਾ ਕਿ ਜੋਗੀ ਮੈਨੂੰ ਸੱਦਣ ਤੋਂ ਜਾਣਬੁੱਝ ਕੇ ਟਾਲਾ ਵੱਟ ਰਿਹਾ ਹੈ, ਤਾਂ ਉਸ ਨੇ ਗੁੱਸੇ ਵਿੱਚ ਜੋਗੀ ਨੂੰ ਫੋਨ ਕਰਕੇ ਤੁਰੰਤ ਰਾਹਦਾਰੀ ਭੇਜਣ ਦੀ ਹਦਾਇਤ ਕਰ ਦਿੱਤੀ ਸੀ, ਜਿਸ ਦੇ ਸਿੱਟੇ ਵਜੋਂ ਉਸੇ ਦਿਨ ਫੈਕਸ ਦੇ ਜ਼ਰੀਏ ਮੇਰੀ ਰਾਹਦਾਰੀ ਆ ਗਈ ਸੀ। ਇਸ ਤਰ੍ਹਾਂ ਤਿੰਨਾਂ ਦੇਸ਼ਾਂ ਤੋਂ ਸੱਦਾ ਪੱਤਰ ਤੇ ਰਾਹਦਾਰੀ ਆ ਜਾਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਇੰਗਲੈਂਡ ਦਾ ਵੀਜ਼ਾ ਲੈਣ ਦੀ ਕਿਸਮਤ ਅਜ਼ਮਾਈ ਕਰਨ ਦਾ ਫੈਸਲਾ ਕੀਤਾ। ਮੇਰੀ ਲੇਖਕ ਵਜੋਂ ਪ੍ਰਮਾਣਿਕਤਾ ਸਾਬਤ ਕਰਨ ਲਈ ਅਸੀਂ ਕਿਤਾਬ ਰਿਲੀਜ਼ ਕਰਨ ਬਾਰੇ ਅਖਬਾਰਾਂ ਵਿੱਚ ਛਪੀਆਂ ਖਬਰਾਂ ਤੇ ਤਸਵੀਰਾਂ ਇਕੱਠੀਆਂ ਕੀਤੀਆਂ। ਇਸ ਤੋਂ ਇਲਾਵਾ ਅਖਬਾਰਾਂ ਵਿੱਚ ਛਪੇ ਮੇਰੇ 2 ਦਰਜਨ ਤੋਂ ਵੱਧ ਲੇਖ ਇਕੱਠੇ ਕੀਤੇ। ਹਰਭਜਨ ਹਲਵਾਰਵੀ ਨੇ ਸੰਪਾਦਕ ਦੀ ਹੈਸੀਅਤ ਵਿੱਚ ਮੇਰੇ ਲੇਖਾਂ ਦੀ ਪੁਸ਼ਟੀ ਕਰਦਾ ਪ੍ਰਮਾਣ ਪੱਤਰ ਲਿਖ ਕੇ ਦੇ ਦਿੱਤਾ। ਆਪਣੀ ਆਰਥਿਕ ਹੈਸੀਅਤ ਦੇ ਸਬੂਤ ਵਜੋਂ ਮੈਂ ਆਪਣੀ ਜੱਦੀ ਜ਼ਮੀਨ ਦੇ ਪ੍ਰਮਾਣ ਪੇਸ਼ ਕਰ ਦਿੱਤੇ। ਇੰਟਰਵਿਊ ਲਈ ਨਿਰਧਾਰਤ ਦਿਨ ਤੇ ਸਮੇਂ ਤੇ ਮੈਂ ਦਿੱਲੀ ਇੰਗਲੈਂਡ ਦੂਤਾਵਾਸ ਚਲਾ ਗਿਆ। ਘੰਟਾ ਡੇਢ ਘੰਟਾ ਉਡੀਕਣ ਤੋਂ ਬਾਅਦ ਮੇਰੀ ਵਾਰੀ ਆ ਗਈ ਸੀ। ਇਮੀਗ੍ਰੇਸ਼ਨ ਅਫਸਰ ਗੋਰਾ ਸੀ। ਉਸ ਨੇ ਮੈਨੂੰ ਪ੍ਰੋਫੈਸਰ ਪ੍ਰੀਤਮ Singh ਨਾਲ ਮੇਰੇ ਸਬੰਧ ਅਤੇ ਆਕਸਫੋਰਡ ਵਿੱਚ ਹੋ ਰਹੇ ਵਿਚਾਰ ਸੰਮੇਲਨ ਬਾਰੇ 2-3 ਕੁ ਰਸਮੀ ਜਿਹੇ ਸਵਾਲ ਪੁੱਛੇ। ਮੇਰੇ ਜਵਾਬ ਸੁਣਨ ਤੋਂ ਬਾਅਦ ਉਸ ਨੇ ਵੀਜ਼ਾ ਦੇਣ ਦੀ ਹਾਮੀ ਭਰ ਦਿੱਤੀ। ਮੇਰੇ ਜੀਵਨ ਵਿੱਚ ਵੀਜ਼ਾ ਲੈਣ ਦਾ ਇਹ ਪਹਿਲਾ ਮੌਕਾ ਸੀ। 31 ਸਾਲਾਂ ਦੇ ਰੂਪੋਸ਼ ਜੀਵਨ ਤੋਂ ਮੁਕਤ ਹੋ ਜਾਣ ਤੋਂ ਛੇਤੀ ਬਾਅਦ ਇੰਗਲੈਂਡ ਵਰਗੇ ਦੇਸ਼ ਦਾ ਵੀਜ਼ਾ ਇੰਨੀ ਸੌਖ ਨਾਲ ਮਿਲ ਜਾਣਾ ਮੇਰੇ ਲਈ ਅਲੌਕਿਕ ਘਟਨਾ ਸੀ। ਕੁਝ ਚਿਰ ਤਾਂ ਮੈਨੂੰ ਇਸ 'ਤੇ ਯਕੀਨ ਹੀ ਨਹੀਂ ਸੀ ਹੋਇਆ। ਇੰਗਲੈਂਡ ਤੋਂ ਬਾਅਦ ਅਸੀਂ ਕੈਨੇਡਾ ਦਾ ਵੀਜ਼ਾ ਲੈਣ ਦਾ ਮਨ ਬਣਾਇਆ। ਇੱਥੇ ਵੀ ਇੰਗਲੈਂਡ ਵਾਲੀ ਹੀ ਗੱਲ ਵਾਪਰੀ। ਗੋਰੇ ਅਫਸਰ ਨੇ ਮੁੱਖ ਰੂਪ ਵਿੱਚ ਮੇਰੀ ਆਰਥਿਕ ਹੈਸੀਅਤ ਤੇ ਆਮਦਨ ਬਾਰੇ ਹੀ ਸਵਾਲ ਪੁੱਛੇ ਸਨ। ਉਸ ਨੇ ਮੇਰੇ ਜਵਾਬਾਂ ਤੋਂ ਸੰਤੁਸ਼ਟ ਹੋ ਕੇ ਵੀਜ਼ਾ ਪ੍ਰਵਾਨ ਕਰ ਦਿੱਤਾ ਸੀ। ਅਖੀਰ ਵਿੱਚ ਮੈਂ ਅਮਰੀਕਾ ਦਾ ਵੀਜ਼ਾ ਲੈਣ ਵਾਸਤੇ ਨਿਰਧਾਰਤ ਦਿਨ 'ਤੇ ਅਮਰੀਕੀ ਦੂਤਾਵਾਸ ਵਿੱਚ ਜਾ ਕੇ ਲੰਮੀ ਕਤਾਰ ਵਿੱਚ ਲੱਗ ਗਿਆ। ਕਤਾਰ ਵਿੱਚ ਮੇਰੇ ਤੋਂ ਅੱਗੇ ਫਰੀਦਾਬਾਦ ਦਾ ਇੱਕ ਅੱਧਖੜ ਉਮਰ ਦਾ ਸਨਅਤਕਾਰ ਖੜ੍ਹਾ ਸੀ। ਉਸ ਦਾ ਪੁੱਤਰ ਅਮਰੀਕਾ ਵਿੱਚ ਰਹਿੰਦਾ ਸੀ। ਉਹ ਉਸ ਨੂੰ ਮਿਲਣ ਲਈ ਜਾਣਾ ਚਾਹੁੰਦਾ ਸੀ। ਉਸ ਦੇ ਕਾਗਜ਼ ਪੱਤਰ ਦੱਸਦੇ ਸਨ ਕਿ ਉਹ ਕਾਫੀ ਅਮੀਰ ਵਿਅਕਤੀ ਸੀ। ਇੰਨੀ ਮੋਟੀ ਆਮਦਨ ਵਾਲੇ ਬੰਦੇ ਨੂੰ ਵੀਜ਼ਾ ਨਾ ਮਿਲਣ ਦੀ ਕੋਈ ਵੀ ਸੰਭਾਵਨਾ ਨਹੀਂ ਦਿਸਦੀ ਸੀ। ਇਮੀਗ੍ਰੇਸ਼ਨ ਅਫਸਰ ਕਾਲੀ ਨਸਲ ਦੀ ਅਮਰੀਕੀ ਔਰਤ ਸੀ। ਉਹ ਬਹੁਤ ਦੇਰ ਉਸ ਸਨਅਤਕਾਰ ਦੇ ਕਾਗਜ਼ ਪੱਤਰ ਫਰੋਲਦੀ ਰਹੀ। ਅਖੀਰ ਵਿੱਚ ਜਾ ਕੇ ਉਸਨੇ ਵੀਜ਼ਾ ਦੇਣ ਤੋਂ ਨਾਂਹ ਕਰ ਦਿੱਤੀ। ਇਸ ਗੱਲ 'ਤੇ ਉਹ ਸਨਅਤਕਾਰ ਭੜਕ ਉੱਠਿਆ। ਉਹ ਇਮੀਗ੍ਰੇਸ਼ਨ ਅਫਸਰ ਬੀਬੀ ਨਾਲ ਤਲਖ ਲਹਿਜੇ ਵਿੱਚ ਸਵਾਲ ਜਵਾਬ ਕਰਨ ਲੱਗ ਗਿਆ। ਨੌਬਤ ਇੱਥੋਂ ਤੱਕ ਪਹੁੰਚੀ ਕਿ ਅਫਸਰ ਬੀਬੀ ਨੇ ਮਾਰਸ਼ਲ ਬੁਲਾ ਲਏ, ਜਿਹੜੇ ਉਸ ਬੰਦੇ ਨੂੰ ਉਸੇ ਵੇਲੇ ਧੂਹ ਕੇ ਬਾਹਰ ਲੈ ਗਏ। ਉਸ ਤੋਂ ਬਾਅਦ ਮੇਰੀ ਵਾਰੀ ਸੀ। ਸੁਭਾਵਿਕ ਹੀ ਇਸ ਅਣਸੁਖਾਵੇਂ ਘਟਨਾਕ੍ਰਮ ਨਾਲ ਅਫਸਰ ਬੀਬੀ ਦਾ ਮੂਡ ਵੀ ਖਰਾਬ ਹੋ ਗਿਆ ਸੀ। ਮੈਂ ਸੋਚਿਆ ਕਿ ਬੀਬੀ ਇੰਨੇ ਵਿਗੜੇ ਹੋਏ ਰੌਂ ਵਿੱਚ ਸ਼ਾਇਦ ਮੈਨੂੰ ਵੀਜ਼ਾ ਦੇਣ ਦੀ ਦਿਆਲਤਾ ਨਹੀਂ ਕਰੇਗੀ। ਪਰ ਨਾਲ ਹੀ ਮੇਰੇ ਦਿਮਾਗ ਵਿੱਚ ਇਹ ਗੱਲ ਵੀ ਆਈ ਕਿ ਇੱਕ ਕਤਲ ਕਰਨ ਤੋਂ ਝੱਟ ਪਿੱਛੋਂ ਉਹ ਸ਼ਾਇਦ ਦੂਜਾ ਕਤਲ ਕਰਨ ਤੋਂ ਗੁਰੇਜ਼ ਕਰੇਗੀ। ਬੀਬੀ ਨੇ ਮੇਰੇ ਕਾਗਜ਼ ਗਹੁ ਨਾਲ ਫਰੋਲੇ। ਉਸ ਨੇ ਮੈਨੂੰ ਮੇਰੇ ਅਖਬਾਰਾਂ ਵਿੱਚ ਛਪੇ ਲੇਖ ਦਿਖਾਉਣ ਲਈ ਕਿਹਾ। ਖੁਸ਼ਕਿਸਮਤੀ ਨਾਲ ਮੈਂ ਸਾਰੇ ਲੇਖ ਇੱਕ ਵੱਡੇ ਲਿਫਾਫੇ ਵਿੱਚ ਪਾ ਕੇ ਨਾਲ ਲੈ ਕੇ ਗਿਆ ਸੀ। ਜਦੋਂ ਮੈਂ ਲੇਖ ਲਿਫਾਫੇ ਵਿੱਚੋਂ ਕੱਢਣ ਦਾ ਯਤਨ ਕੀਤਾ ਤਾਂ ਉਸ ਨੇ ਕਿਹਾ ਕਿ ਰਹਿਣ ਦਿਓ, ਇਸ ਦੀ ਲੋੜ ਨਹੀਂ ਹੈ। ਉਸ ਨੇ ਮੇਰਾ ਪਾਸਪੋਰਟ ਆਪਣੇ ਕੋਲ ਰੱਖ ਲਿਆ ਅਤੇ ਬਾਕੀ ਸਾਰੇ ਕਾਗਜ਼ ਮੈਨੂੰ ਵਾਪਸ ਕਰ ਦਿੱਤੇ, ਜਿਸ ਦਾ ਭਾਵ ਸੀ ਮੈਨੂੰ ਵੀਜ਼ਾ ਦੇਣ ਦੀ ਹਾਂ ਹੋ ਗਈ ਸੀ। ਮੈਂ ਖੁਸ਼ੀ-ਖੁਸ਼ੀ ਦੂਤਾਵਾਸ ਤੋਂ ਬਾਹਰ ਨਿਕਲ ਆਇਆ ਅਤੇ ਉੱਥੋਂ ਆਟੋ ਰਿਕਸ਼ਾ ਲੈ ਕੇ ਬੱਸ ਅੱਡੇ ਲਈ ਚੱਲ ਪਿਆ। ਜਥੇਦਾਰ ਟੌਹੜਾ ਨਾਲ ਆਖਰੀ ਮਿਲਣੀ। ਵੀਜ਼ੇ ਮਿਲਣ ਤੋਂ ਬਾਅਦ ਮੈਂ ਵਿਦੇਸ਼ ਜਾਣ ਬਾਰੇ ਗੰਭੀਰਤਾ ਨਾਲ ਸੋਚਣਾ ਸ਼ੁਰੂ ਕਰ ਦਿੱਤਾ ਸੀ। ਉਧਰ ਜਥੇਦਾਰ ਟੌਹੜਾ ਨੇ ਬਾਦਲ ਨਾਲ ਮੁੜ ਏਕਤਾ ਕਰਨ ਲਈ ਕੀਤੇ ਜਾ ਰਹੇ ਯਤਨਾਂ ਦੇ ਦਰਮਿਆਨ ਅਮਰੀਕਾ ਜਾਣ ਦਾ ਇਰਾਦਾ ਤਿਆਗ ਦਿੱਤਾ ਸੀ, ਜਿਸ ਕਰਕੇ ਮੇਰਾ ਹਰਭਜਨ ਸਿੰਘ ਜੋਗੀ ਦੇ ਮੱਥੇ ਲੱਗਣ ਤੋਂ ਬਚਾਅ ਹੋ ਗਿਆ ਸੀ। ਹੁਣ ਮੇਰਾ ਅਮਰੀਕਾ ਜਾਣ ਦਾ ਮੁੱਖ ਮਕਸਦ ਖਾੜਕੂ ਲਹਿਰ ਨਾਲ ਜੁੜੇ ਰਹੇ ਵਿਅਕਤੀਆਂ ਨੂੰ ਮਿਲ ਕੇ ਉਹਨਾਂ ਕੋਲੋਂ ਲੋੜੀਂਦੀ ਜਾਣਕਾਰੀ ਹਾਸਲ ਕਰਨਾ ਸੀ। ਉਸ ਵੇਲੇ ਮੇਰੀ ਇਹਨਾਂ ਚੋਂ ਕਿਸੇ ਵੀ ਵਿਅਕਤੀ ਨਾਲ ਸਿੱਧੀ ਜਾਣ ਪਛਾਣ ਨਹੀਂ ਸੀ, ਜਿਸ ਕਰਕੇ ਮੈਂ ਸੁਰਿੰਦਰਪਾਲ Singh ਠਰੂ ਨੂੰ ਨਾਲ ਲੈ ਕੇ ਭਾਈ daljit Singh ਨਾਲ ਨਾਭਾ ਜੇਲ੍ਹ ਵਿੱਚ ਮੁਲਾਕਾਤ ਕੀਤੀ। ਉਹਨਾਂ ਕੋਲੋਂ ਅਮਰੀਕਾ, ਕੈਨੇਡਾ ਅਤੇ ਇੰਗਲੈਂਡ ਵਿੱਚ ਰਹਿੰਦੇ ਉਹਨਾਂ ਦੇ ਹਮਾਇਤੀਆਂ ਬਾਰੇ ਜਾਣਕਾਰੀ ਲਈ। ਉਹਨਾਂ ਨੇ ਮੈਨੂੰ ਪ੍ਰਮੁੱਖ ਵਿਅਕਤੀਆਂ ਦੇ ਨਾਂ ਦੱਸੇ ਅਤੇ ਉਹਨਾਂ ਨਾਲ ਖੁੱਲ੍ਹ ਕੇ ਗੱਲਬਾਤ ਕਰਨ ਲਈ ਕਿਹਾ। ਇਸੇ ਦੌਰਾਨ ਜਥੇਦਾਰ ਟੌਹੜਾ ਦੇ ਸਹਿਯੋਗੀਆਂ ਨੇ ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨਾਲ ਮੁੜ ਏਕਤਾ ਕਰਨ ਲਈ ਲਗਭਗ ਸਹਿਮਤ ਕਰ ਲਿਆ ਸੀ। ਪਰ ਮੈਂ ਫਿਰ ਵੀ ਅਮਰੀਕਾ ਜਾਣ ਤੋਂ ਪਹਿਲਾਂ ਜਥੇਦਾਰ ਟੌਹੜਾ ਨੂੰ ਇੱਕ ਵਾਰ ਮਿਲਣਾ ਜ਼ਰੂਰੀ ਸਮਝਿਆ। ਸੋ ਜਿਸ ਦਿਨ ਮੈਂ ਅਮਰੀਕਾ ਜਾਣ ਵਾਸਤੇ ਦਿੱਲੀ ਲਈ ਰਵਾਨਾ ਹੋਣਾ ਸੀ, ਉਸੇ ਦਿਨ ਮੈਂ ਤੇ ਜਨਰਲ ਨਰਿੰਦਰ Singh ਨੇ ਦੁਪਹਿਰ ਤੋਂ ਪਹਿਲਾਂ ਪਟਿਆਲੇ ਜਾ ਕੇ ਜਥੇਦਾਰ ਟੌਹੜਾ ਨੂੰ ਮਿਲਣ ਦਾ ਪ੍ਰੋਗਰਾਮ ਬਣਾ ਲਿਆ ਸੀ। ਉਸ ਵੇਲੇ ਜਥੇਦਾਰ ਪਟਿਆਲੇ ਆਪਣੀ ਬੇਟੀ ਦੇ ਘਰ ਠਹਿਰੇ ਹੋਏ ਸਨ। ਅਸੀਂ ਜਾ ਕੇ ਉਹਨਾਂ ਨੂੰ ਫਤਿਹ ਬੁਲਾਈ ਤਾਂ ਅਸੀਂ ਮਹਿਸੂਸ ਕੀਤਾ ਕਿ ਉਹ ਬਹੁਤੀ ਚੜ੍ਹਦੀ ਕਲਾ ਵਿੱਚ ਨਹੀਂ ਸਨ। ਉਹ ਸਾਡੇ ਨਾਲ ਗੱਲ ਕਰਨ ਤੋਂ ਵੀ ਕੰਨੀ ਕਤਰਾ ਰਹੇ ਸਨ। ਪਰ ਫਿਰ ਵੀ ਮੈਂ ਉਹਨਾਂ ਨੂੰ ਬੇਲਿਹਾਜ਼ ਹੋ ਕੇ ਇੰਨੀ ਗੱਲ ਕਹਿ ਦਿੱਤੀ ਸੀ ਕਿ ਤੁਹਾਡੀਆਂ ਜੋ ਮਰਜ਼ੀ ਮਜਬੂਰੀਆਂ ਹੋਣ, ਜੇਕਰ ਤੁਸੀਂ ਬਾਦਲ ਨਾਲ ਏਕਤਾ ਕਰ ਲਈ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਦੀ ਸਾਰੀ ਕਮਾਈ ਖੂਹ ਵਿੱਚ ਪੈ ਜਾਵੇਗੀ ਅਤੇ ਤੁਸੀਂ ਸਦੀਵੀਂ ਕਲੰਕ ਖੱਟ ਲਵੋਗੇ। ਜਥੇਦਾਰ ਨੇ ਮੇਰੀ ਇੰਨੀ ਸਖਤ ਗੱਲ ਦਾ ਕੋਈ ਜਵਾਬ ਨਹੀਂ ਸੀ ਦਿੱਤਾ। ਇਹ ਦੇਖ ਕੇ ਜਨਰਲ ਨਰਿੰਦਰ Singh ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਮੈਨੂੰ ਚਲੇ ਜਾਣ ਦਾ ਇਸ਼ਾਰਾ ਕਰ ਦਿੱਤਾ। ਉਹ ਸਮਝ ਗਏ ਸਨ ਕਿ ਹੁਣ ਰਾਖ ਵਿੱਚ ਫੂਕਾਂ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਜਥੇਦਾਰ ਟੌਹੜਾ ਨੂੰ ਫਤਿਹ ਬੁਲਾ ਕੇ ਵਾਪਸ ਚੱਲ ਪਏ। ਉਸ ਵਕਤ ਸਾਨੂੰ ਇਹ ਅੰਦੇਸ਼ਾ ਨਹੀਂ ਸੀ ਕਿ ਉਹ ਉਸ ਨੂੰ ਸਾਡੀ ਆਖਰੀ ਫਤਿਹ ਸੀ। ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਅਸੀਂ ਜਥੇਦਾਰ ਟੌਹੜਾ ਦੀ ਧਰਮ ਪਤਨੀ ਬੀਬੀ ਜੋਗਿੰਦਰ ਕੌਰ ਨੂੰ ਵੀ ਫਤਿਹ ਬੁਲਾਉਣੀ ਜ਼ਰੂਰੀ ਸਮਝੀ। ਜਦੋਂ ਉਸ ਦੇ ਕਮਰੇ ਵਿੱਚ ਗਏ ਤਾਂ ਸਾਡੀ ਫਤਿਹ ਦਾ ਜਵਾਬ ਦਿੰਦਿਆਂ ਹੀ ਉਸ ਨੇ ਗੁੱਸੇ ਵਿੱਚ ਬਾਦਲ ਦੇ ਨਾਲ ਹੀ ਆਪਣੇ ਪਰਿਵਾਰ ਦੇ ਕੁਝ ਮੈਂਬਰਾਂ ਦੇ ਖਿਲਾਫ ਵੀ ਮਨ ਦੀ ਭੜਾਸ ਕੱਢਣੀ ਸ਼ੁਰੂ ਕਰ ਦਿੱਤੀ ਸੀ। ਸਾਨੂੰ ਉਸ ਕੋਲੋਂ ਪਤਾ ਚੱਲਿਆ ਕਿ ਏਕਤਾ ਨੂੰ ਰਸਮੀ ਪ੍ਰਵਾਨਗੀ ਦੇਣ ਵਾਸਤੇ ਉਸੇ ਦਿਨ ਸ਼ਾਮ ਨੂੰ ਜਥੇਦਾਰ ਟੌਹੜਾ ਦੀ ਸਰਹਿੰਦ ਵਿਖੇ ਬਾਦਲ ਨਾਲ ਮੀਟਿੰਗ ਹੋਣ ਜਾ ਰਹੀ ਸੀ। ਇਸ ਤੋਂ ਸਾਨੂੰ ਉਸ ਦਿਨ ਜਥੇਦਾਰ ਟੌਹੜਾ ਦੀ ਉਖੜੀ ਹੋਈ ਮਾਨਸਿਕ ਅਵਸਥਾ ਦੀ ਪੂਰੀ ਸਮਝ ਪੈ ਗਈ ਸੀ। ਉੱਥੋਂ ਨਿਕਲ ਕੇ ਅਸੀਂ ਸਿੱਧੇ ਚੰਡੀਗੜ੍ਹ ਨੂੰ ਚੱਲ ਪਏ ਸੀ। ਮੈਂ ਦੇਖਿਆ ਕਿ ਉਸ ਦਿਨ ਜਨਰਲ ਨਰਿੰਦਰ Singh ਬਹੁਤ ਉਦਾਸ ਹੋ ਗਏ ਸਨ। ਉਹਨਾਂ ਨੇ ਕਿੰਨਾ ਚਿਰ ਕੋਈ ਗੱਲ ਨਾ ਕੀਤੀ। ਅਖੀਰ ਵਿੱਚ ਕਹਿਣ ਲੱਗੇ, ਜਥੇਦਾਰ ਪੂਰੀ ਤਰ੍ਹਾਂ ਹਾਰ ਗਿਆ ਜਾਪਦਾ ਹੈ। ਮੈਂ ਉਸ ਨੂੰ ਇਸ ਹਾਲਤ ਵਿੱਚ ਪਹਿਲੀ ਵਾਰ ਦੇਖਿਆ ਹੈ। ਅੱਜ ਉਸ ਨੂੰ ਮਿਲ ਕੇ ਮਨ ਖਰਾਬ ਹੋਇਆ।
ਇਸ ਤਰ੍ਹਾਂ ਅਸੀਂ ਉਦਾਸ ਰੌਂ ਵਿੱਚ ਚੰਡੀਗੜ੍ਹ ਮੁੜ ਆਏ ਸੀ। ਜਨਰਲ ਨਰਿੰਦਰ Singh ਨੇ ਮੇਰੇ ਕੋਲੋਂ ਵਿਦਾ ਹੋਣ ਤੋਂ ਪਹਿਲਾਂ ਮੈਨੂੰ ਅਮਰੀਕਾ ਵਿੱਚ ਡਾਕਟਰ ਗੁਰਮੀਤ Singh ਔਲਖ ਨੂੰ ਜ਼ਰੂਰ ਮਿਲਣ ਦੀ ਤਾਕੀਦ ਕੀਤੀ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ 54ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।